ਖੇਤੀ ਨੀਤੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਖੇਤੀ ਨੀਤੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੱਜ ਅਸੀਂ ਸੰਯੁਕਤ ਮੋਰਚਾ ਪੰਜਾਬ ਦੇ ਸੱਦੇ ਤੇ ਜੋ 9 ਤਰੀਕ ਨੂੰ ਬਹੁਤ ਵੱਡੀ ਰੈਲੀ ਹੋਈ ਸੀ ਮੋਗਾ ਦੇ ਵਿੱਚ, ਉਹਦੇ 'ਚ ਫੈਸਲਾ ਲਿਆ ਸੀ ਵੀ ਖੇਤੀ ਮੰਡੀਕਰਨ ਦੇ ਜਿਹੜੇ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਲੈ ਕੇ ਆਂਦੇ ਆ, ਉਹ ਰੱਦ ਕਰਾਉਣੇ ਆ ਅਸੀਂ। ਉਹਦੀ ਖਾਤਰ ਅੱਜ ਦਾ ਜਿਹੜਾ ਦਿਨ ਅਸੀਂ ਸੀਗਾ, ਇਹ ਪੂਰੇ ਪੰਜਾਬ ਦੇ ਵਿੱਚ ਤਹਿਸੀਲ ਹੈੱਡਕੁਆਟਰਾਂ ਤੇ ਮਾਰਚ ਕੀਤੀ ਆ ਤੇ ਇਸੇ ਕੜੀ 'ਚ ਹੀ ਜਿਹੜਾ ਅਗਲਾ ਪ੍ਰੋਗਰਾਮ 26 ਤਰੀਕ ਦਾ ਸਾਡਾ ਟਰੈਕਟਰ ਮਾਰਚ ਆ, ਬਹੁਤ ਵੱਡਾ ਮਾਰਚ ਹੋਊ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਉਹ ਮਾਰਚ ਹੋਊਗਾ। ਇਹਦੇ ਨਾਲ ਹੀ ਜੋ ਖਨੌਰੀ ਦੇ ਬਾਰਡਰਾਂ ਤੇ ਮੋਰਚਾ ਚੱਲ ਰਿਹਾ ਵਾ, ਅੱਜ ਸੰਯੁਕਤ ਮੋਰਚੇ ਦੀ ਜਿਹੜੇ ਦੂਜੇ ਦੋ ਸੰਗਠਨ ਉੱਥੇ ਮੋਰਚੇ 'ਤੇ ਬੈਠੇ ਆ, ਉਹਨਾਂ ਨਾਲ ਅਹਿਮ ਮੀਟਿੰਗ ਹੋ ਰਹੀ ਆ। ਉਹਦਾ ਫੈਸਲਾ ਸ਼ਾਮ ਤੱਕ ਸਾਨੂੰ ਪਤਾ ਲੱਗ ਜੂਗਾ। ਜੋ ਫੈਸਲਾ ਆਊਗਾ, ਅਸੀਂ ਸਾਰੀਆਂ ਫੌਜਾਂ ਸਾਡੀਆਂ ਤਿਆਰ ਬਰ ਤਿਆਰ ਬੈਠੀਆਂ ਵਾ। ਉਹ ਜੋ ਵੀ ਫੈਸਲਾ ਸੰਯੁਕਤ ਮੋਰਚੇ ਦਾ ਆਊਗਾ, ਉਹ ਅਸੀਂ ਉਹਨੂੰ ਸਿਰੇ ਚੜ੍ਹਾਵਾਂਗੇ। ਜੋ ਵੀ ਹੁਕਮ ਆ, ਦਿੱਲੀ ਜਾਣ ਦਾ ਆ ਜੇ, ਚੰਡੀਗੜ੍ਹ ਦਾ ਆ ਜੇ, ਪੰਜਾਬ ਸਰਕਾਰ ਨੂੰ ਘੇਰਨ ਦਾ ਆ ਜੇ, ਮੋਦੀ ਨੂੰ ਘੇਰਨ ਦਾ ਆ ਜੇ, ਉਹ ਜਿਹੜੀਆਂ ਵੀ ਕਾਨੂੰਨ ਇਹ ਵਾਰੀ-ਵਾਰੀ ਲੈ ਕੇ ਆ ਰਹੇ ਆ, ਕਿਸਾਨ ਮਾਰੂ, ਕਿਸਾਨ ਨੀਤੀਆਂ ਮਾਰਨ ਵਾਲੀਆਂ ਕਿਸਾਨਾਂ ਨੂੰ, ਉਹਦਾ ਡਟਵਾਂ ਵਿਰੋਧ ਕਰਦੇ ਆ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਉਹ ਵਿਰੋਧ ਜਿਹੜਾ ਜਾਰੀ ਰੱਖਾਂਗੇ। ਤੇ ਅੱਜ ਸਾਨੂੰ ਜੋ ਇੱਥੇ ਦੀਆਂ ਸਰਕਾਰਾਂ ਜਾਂ ਪ੍ਰਸ਼ਾਸਨ ਦੇ ਅਧਿਕਾਰੀ ਉਹ ਲਗਾਤਾਰ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਮੀਟਿੰਗ ਦੇ ਵਿੱਚ ਫੈਸਲੇ ਕਰਕੇ ਮੋਰਚੇ ਲਵਾਂਗੇ। ਅੱਜ ਅਸੀਂ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਜਗਰਾਉਂ ਦੇ ਵਿੱਚ ਕੰਮ ਕਰਦੀਆਂ, ਸਾਰੀਆਂ ਇਕਜੁੱਟ ਹੋ ਕੇ ਅੱਜ ਅਸੀਂ ਇਹ ਜਿਹੜੀਆਂ ਨੀਤੀਆਂ ਵਾ ਸਾਰੀਆਂ ਤੇ ਆਉਣ ਵਾਲੇ ਜਿਹੜੇ ਪ੍ਰੋਗਰਾਮ ਆ, ਉਹ ਵੀ ਇਸ ਤਰ੍ਹਾਂ ਹੀ ਇਕੱਠੇ ਹੋ ਕੇ ਲੜਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੁਖਦੇਵ ਸਿੰਘ, ਸਰਪੰਚ ਸਿੰਘ, ਜ਼ਿਲ੍ਹਾ ਪ੍ਰਧਾਨ ਜੋਗਿੰਦਰ ਸਿੰਘ ਜੀ, ਲੱਖੋਵਾਲ ਯੂਨੀਅਨ ਵੱਲੋਂ ਅੱਜ ਜੋ 13 ਤਰੀਕ ਦਾ ਕਾਪੀਆਂ ਸਾੜਨ ਦਾ ਪ੍ਰੋਗਰਾਮ ਸੀ, ਉਸ ਦੇ ਸਬੰਧ ਵਿੱਚ ਜਗਰਾਉਂ ਚੌਕ ਵਿੱਚ ਜੋ ਸੰਵਿਧਾਨ ਦੀਆਂ ਕਾਪੀਆਂ ਸਨ, ਉਹਨਾਂ ਨੂੰ ਸਾੜਿਆ ਗਿਆ ਹੈ ਅਤੇ ਜੋ ਸੈਂਟਰ ਸਰਕਾਰ ਦੀਆਂ, ਪੰਜਾਬ ਸਰਕਾਰ ਦੀਆਂ ਕਿਸਾਨ ਮਾਰੂ ਨੀਤੀਆਂ ਹਨ, ਉਹਨਾਂ ਦਾ ਸਖਤ ਵਿਰੋਧ ਕਰਦੇ ਹਾਂ ਅਤੇ ਅਪੀਲ ਕਰਦੇ ਹਾਂ ਕਿ 26 ਜਨਵਰੀ ਨੂੰ ਜੋ ਟਰੈਕਟਰ ਮਾਰਚ ਹੈ, ਉਸ ਵਿੱਚ ਜਗਰਾਉਂ ਪੁਲਿਸ ਜ਼ਿਲ੍ਹਾ ਲੁਧਿਆਣਾ ਪ੍ਰਧਾਨ ਜੋਗਿੰਦਰ ਸਿੰਘ ਜੀ ਦੀ ਰਹਿਨੁਮਾਈ ਹੇਠ ਟਰੈਕਟਰ ਮਾਰਚ ਬਹੁਤ ਹੀ ਜ਼ੋਰ ਸ਼ੋਰ ਨਾਲ ਕੀਤਾ ਜਾਵੇਗਾ ਅਤੇ ਸਰਕਾਰ ਨੂੰ ਸੁਚੇਤ ਕਰਦੇ ਹਾਂ ਕਿ ਜੇ ਅਜੇ ਵੀ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਬਹੁਤ ਹੀ ਸਖਤ ਕਦਮ ਚੱਕੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।